ਕਮਲੇ ਰਮਲੇ ਉਹਨੂੰ ਵੱਧ ਭਾਉਂਦੇ। ਮੈਨੂੰ ਅਜੇ ਵੀ ਗੱਲ ਚੇਤੇ ਹੈ, ਸਾਨੂੰ ਇੱਕ ਵਾਰੀ ਨਾ ਸਵਾਲ ਕੀਤਾ, ਕਹਿੰਦੇ ਦੱਸੋ ਰੱਬ ਕੀ ਹੈ। ਸਾਰਿਆਂ ਆਪੋ ਆਪਣਾ ਜ਼ੋਰ ਲਾਇਆ, ਵਾਹ ਪੇਸ਼ ਲਾਈ, ਜਿੰਨੀ ਗੱਲ ਦੱਸ ਸਕਦੇ ਸਾਰਿਆਂ ਦੱਸੀ। ਤੇ ਬੈਠਿਆਂ ਨਾ ਬੈਠਿਆਂ ਗੱਲ ਹੋਈ ਤੇ ਇੱਕ ਜਣਿਆਂ ਵਿੱਚੋਂ ਗੱਲ ਆਖੀ, ਕਹਿੰਦੇ ਜੀ ਰੱਬ ਭੋਲਾ ਹੈ। ਤੇ ਮੈਂ ਸੋਚਿਆ, ਮੈਂ ਠੀਕ ਹੈ, ਇਸੇ ਕਰਕੇ ਉਹਦੀ ਭੋਲਿਆਂ ਨਾਲ ਵੱਧ ਬਣਦੀ, ਚਲਾਕਾਂ ਦੀਆਂ ਚਲਾਕੀਆਂ ਵੀ ਫੜ ਲੈਂਦਾ, ਪਰ ਰੱਬ ਭੋਲਾ। ਰੱਬ ਇਸ ਕਰਕੇ ਭੋਲਾ, ਅਸੀਂ ਇੰਨੇ ਕੌਲ ਕਰਾਰ ਕਰਕੇ ਉਹਦੇ ਨਾਲ ਮੁੱਕਰ ਜਾਂਦੇ ਆ, ਸਾਨੂੰ ਫੇਰ ਵੀ ਬਖਸ਼ ਲੈਂਦਾ। ਜੇ ਭੋਲਾ ਆ ਤੇ ਫੇਰ ਸਾਨੂੰ ਬਖਸ਼ ਲੈਂਦਾ ਨਾ, ਤੇ ਜੇ ਕਿਤੇ ਹੁੰਦਾ ਸਾਡੇ ਵਰਗਾ ਤੇ ਸਾਨੂੰ ਕਹਿੰਦਾ ਤੂੰ ਪਹਿਲਾਂ ਵੀ ਕੌਲ ਕਰਾਰ ਕਰਕੇ ਮੁੱਕਰਿਆ, ਜਾਂ ਤੈਨੂੰ ਮੈਂ ਕੱਖ ਨਹੀਂ ਦਿੰਦਾ। ਪਰ ਉਹ ਭੋਲਾ, ਉਹ ਸਾਰਿਆਂ ਨੂੰ ਦਿੰਦਾ। ਰੱਬ ਭੋਲਾ ਤੇ ਦਿੰਦਾ ਵੀ ਕੀ ਹੈ? ਕਦੀ ਮੁਲਾਂਕਣ ਕਰਕੇ ਵੇਖਿਓ, ਕਿਤੇ ਜ਼ਿੰਦਗੀ 'ਚ ਵੇਖਿਓ, ਬੰਦਾ ਵੇ ਨਾ ਅੰਤਲੇ ਸਾਵਾਂ ਤੇ, ਅੰਤਲੇ ਸਾਵਾਂ ਤੇ ਬੰਦਾ ਏ, ਤੇ ਮਹਾਂਪੁਰਖੋ ਉਹ 100 ਕਿੱਲਾ ਜ਼ਮੀਨ ਦੀ ਰਜਿਸਟਰੀ ਜਾ ਕੇ ਡਾਕਟਰ ਨੂੰ ਦੇ ਦੇ ਨਾ ਵੀ ਡਾਕਟਰਾ 100 ਕਿੱਲਾ ਤੇਰਾ ਹੀ, ਮੈਨੂੰ ਇੱਕ ਸਾਹ ਧਾਰਾ ਦਵਾ। ਤੇ ਡਾਕਟਰ ਦੀ ਜਾ ਨਹੀਂ ਇੱਕ ਸਾਹ ਧਾਰਾ ਦਵਾ ਜੇ, 100 ਕਿੱਲਾ ਦੇ ਕੇ ਵੀ ਓਏ ਉਹਦਾ ਮਰਤਬਾ ਵੇਖੋ, 24,000 ਦਿੰਦਾ ਸਾਨੂੰ 24 ਘੰਟੇ ਬਾਅਦ, ਜਿਹੜਾ 100 ਕਿੱਲਾ ਇੱਕ ਸਾਹ ਨਹੀਂ ਦਵਾ ਸਕਦਾ। 24,000 ਸਾਨੂੰ 24 ਘੰਟੇ ਬਾਅਦ ਦਿੰਦਾ, ਜਿਹਦੀ ਕੀਮਤ ਹੀ ਕੋਈ ਨਹੀਂ। ਸਾਡੇ ਬਜ਼ੁਰਗ ਦੰਦ ਲਵਾਉਣ ਚਲੇ ਗਏ, ਉਹ ਪੁੱਛਿਆ ਉਹਨਾਂ ਨੇ, ਮੇਰੇ ਦਾਦੀ ਜੀ ਨੇ ਡੈਂਟਿਸਟ ਨੂੰ ਪੁੱਛਿਆ ਤੇ ਉਹ ਕਹਿੰਦਾ ਵੀ 50,000 ਦਾ ਇੱਕ ਦੰਦ। ਤੇ ਬਜ਼ੁਰਗਾਂ ਸਾਡਿਆਂ 4 ਦੰਦ ਲਵਾਉਣੇ ਸੀ, ਤੇ ਬਜ਼ੁਰਗਾਂ ਦੇ ਵੀ ਇਹਦਾ ਮਤਲਬ ਵੀ 2 ਲੱਖ 'ਚ 4 ਦੰਦ ਪੈ ਗਏ। ਉਹਨਾਂ ਘਰ ਆ ਕੇ ਗੱਲ ਕੀਤੀ, ਉਹਨਾਂ ਗੱਲ ਆਖੀ ਪਿਤਾ ਜੀ ਨੂੰ ਵੀ ਡਾਕਟਰ ਨੇ ਆਹ ਗੱਲ ਆਖੀ ਵੀ ਚੌਂ ਦੰਦਾਂ ਦਾ 2 ਲੱਖ ਰੁਪਈਆ ਲੱਗੂ। ਉਹਨਾਂ ਗੱਲ ਆਖੀ, ਆਂਦੇ ਫਿਰ ਬਜ਼ੁਰਗੋ ਉੱਧਰ ਵੇਖੋ, ਉਹਨੇ 32 ਫ੍ਰੀ ਦਿੱਤੇ, 32 ਦੇ 32 ਫ੍ਰੀ ਦਿੱਤੇ ਆ। ਇੱਥੇ ਇੱਕ ਦਾ 50,000 ਡਾਕਟਰ ਮੰਗਦਾ, ਇੱਕ ਦੰਦ ਦੇਣਾ ਏ। ਹੁਣ ਵੇਖੋ ਫਰਕ ਕੱਢ ਕੇ, ਬੰਦਾ ਕਿਡਨੀ ਵੇਚ ਦਿੰਦਾ, ਸਿੰਘ ਸਾਹਿਬ ਕਿਡਨੀ ਕਿੰਨੇ ਦੀ ਵਿਕ ਜਾਂਦੀ, ਸਾਨੂੰ ਉਹਨੇ 2 ਦਿੱਤੀਆਂ, ਉਹ ਵੀ ਉਹਨੂੰ ਅਸੀਂ Returne ਸਾਡੇ ਤੋਂ ਟਕੇ ਦੀ ਨਹੀਂ ਉਹਨੂੰ, ਪਰ ਫੇਰ ਵੀ ਇਨਵੈਸਟਮੈਂਟ ਸਾਡੇ ਤੇ ਕਰੀ ਜਾਂਦਾ। ਅੱਖਾਂ ਆਰਗਨਸ ਕਿੰਨੇ ਕਿੰਨੇ ਦੇ ਵਿਕ ਜਾਂਦੇ। ਮੈਨੂੰ ਲੱਗਦਾ ਇੱਕ ਚੰਗਾ ਭਲਾ ਜਿਹੜਾ ਤੁਰਦਾ ਫਿਰਦਾ ਬੰਦਾ, ਰੱਬ ਦੀ 2-3 ਕਰੋੜ ਦੀ ਇਨਵੈਸਟਮੈਂਟ ਆ ਉਹਦੇ ਤੇ, ਤੇ Returne ਟਕੇ ਦੀ ਨਹੀਂ ਸਾਡੇ ਤੋਂ ਉਹਨੂੰ, ਫੇਰ ਵੀ ਸਾਨੂੰ ਦਿੰਦਾ। ਤੇ ਫਿਰ ਉਹ ਭੋਲਾ ਨਹੀਂ ਤੇ ਹੋਰ ਕੀ ਹੋਇਆ। ਗੱਲ ਕਹਿਣ ਦਾ ਮਤਲਬ ਇਹ ਆ, ਕਦੀ ਇਹ ਨਾ ਆਖੋ ਮੇਰੇ ਕੋ ਆ ਨਹੀਂ ਹੈਗਾ, ਉਹ ਨਹੀਂ ਹੈਗਾ। ਆਪਣੀ ਜੇ ਸਿਹਤਯਾਬੀ ਠੀਕ ਆ ਤੇ ਇਹ ਵੀ ਉਹਦਾ ਸ਼ੁਕਰ ਕਰੋ, ਸਿਹਤਯਾਬ ਹੋਣਾ ਵੀ ਬੜੀ ਵੱਡੀ ਨਿਆਮਤ।
ਤੇ ਪਰਮਾਤਮਾ ਦਾ ਮਰਤਬਾ ਉੱਚਾ ਹੈ।